Sachkhand Sri Darbar Sahib Yoga Day ਵਾਲੇ ਦਿਨ ਯੋਗਾ ਕਰਦਿਆਂ ਇੱਕ ਕੁੜੀ ਦੀ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸੱਚਖੰਡ Sri Darbar Sahib ਦੀ ਮੈਨੇਜਮੈਂਟ ਕਮੇਟੀ ਵੱਲੋਂ ਉਸ ਕੁੜੀ ਦੇ ਖਿਲਾਫ FIR ਦਰਜ ਕਰਵਾਈ, ਜਿਸ ਤੋਂ ਬਾਅਦ ਉਸ ਕੁੜੀ ਵੱਲੋਂ ਹੁਣ Online ਪੁਲਿਸ ਨੂੰ ਆਪਣਾ ਸਪਸ਼ਟੀਕਰਨ ਦਿੱਤਾ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ DCP ਦਰਪਣ ਆਹਲੂਵਾਲੀਆ ਦਾ ਕਹਿਣਾ ਹੈ ਕਿ ਜੇਕਰ ਉਹ ਜਾਂਚ ਵਿੱਚ ਸ਼ਾਮਲ ਨਹੀਂ ਹੁੰਦੀ ਤਾਂ 7 ਸਾਲ ਦੀ ਸਜ਼ਾ ਜਾਂ ਇਸ ਤੋਂ ਘੱਟ ਵੀ ਸਜ਼ਾ ਹੋ ਸਕਦੀ ਸੀ, ਪਰ ਉਹ ਜਾਂਚ ਵਿੱਚ ਸ਼ਾਮਲ ਹੋਈ, ਜਿਸ ਦੇ ਚੱਲਦਿਆਂ ਜਾਂਚ ਕੀਤੀ ਜਾ ਰਹੀ ਹੈ।
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ Online ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ ਗੱਲ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ Online ਸਾਰੀ ਕੀਤੀ ਸੀ ਉਹਨਾਂ ਨੇ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਅਫੈਂਸ, ਉਹਦੇ ਕੀ ਅਪਡੇਟ ਹੈ?
ਜੀ ਜੀ। ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ।
ਸੱਚਖੰਡ Sri Darbar Sahib Yoga Day ਵਾਲੇ ਦਿਨ ਯੋਗਾ ਕਰਦਿਆਂ ਇੱਕ ਕੁੜੀ ਦੀ ਫੋਟੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸੱਚਖੰਡ Sri Darbar Sahib ਦੀ ਮੈਨੇਜਮੈਂਟ ਕਮੇਟੀ ਵੱਲੋਂ ਉਸ ਕੁੜੀ ਦੇ ਖਿਲਾਫ FIR ਦਰਜ ਕਰਵਾਈ, ਜਿਸ ਤੋਂ ਬਾਅਦ ਉਸ ਕੁੜੀ ਵੱਲੋਂ ਹੁਣ Online ਪੁਲਿਸ ਨੂੰ ਆਪਣਾ ਸਪਸ਼ਟੀਕਰਨ ਦਿੱਤਾ ਹੈ। ਇਸ ਮੌਕੇ ਤੇ ਗੱਲਬਾਤ ਕਰਦਿਆਂ DCP ਦਰਪਣ ਆਹਲੂਵਾਲੀਆ ਦਾ ਕਹਿਣਾ ਹੈ ਕਿ ਜੇਕਰ ਉਹ ਜਾਂਚ ਵਿੱਚ ਸ਼ਾਮਲ ਨਹੀਂ ਹੁੰਦੀ ਤਾਂ 7 ਸਾਲ ਦੀ ਸਜ਼ਾ ਜਾਂ ਇਸ ਤੋਂ ਘੱਟ ਵੀ ਸਜ਼ਾ ਹੋ ਸਕਦੀ ਸੀ, ਪਰ ਉਹ ਜਾਂਚ ਵਿੱਚ ਸ਼ਾਮਲ ਹੋਈ, ਜਿਸ ਦੇ ਚੱਲਦਿਆਂ ਜਾਂਚ ਕੀਤੀ ਜਾ ਰਹੀ ਹੈ।
ਜਿਹੜੇ ਸੰਮਨ ਕੋਤਵਾਲੀ ਥਾਣੇ ਦੇ ਕੇਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹਦੇ ਵਿੱਚ ਜਿਹੜੀ ਦੋਸ਼ਣ ਹੈਗਾ, ਉਹਨੇ ਜੁਆਇਨ ਕਰ ਲਿਆ ਹੈਗਾ ਤੇ ਉਹਨਾਂ ਨੇ ਆਪਣੀ Online ਸਾਈਨ ਸਟੇਟਮੈਂਟਸ ਭੇਜ ਦਿੱਤੀਆਂ ਨੇ। ਬਾਕੀ ਦੀ ਤਫਤੀਸ਼ ਜਾਰੀ ਹੈ।
ਕੀ ਕਿਹਾ ਕਿ ਉਹਨਾਂ ਨੇ ਤਫਤੀਸ਼ ਮਤਲਬ ਕੀ ਗੱਲ?
ਦੇਖੋ, ਉਹ ਤਫਤੀਸ਼ ਦਾ ਵਿਸ਼ਾ ਹੈ, ਉਹ ਅਸੀਂ ਨਹੀਂ ਦੱਸ ਸਕਦੇ, ਬਟ ਤੁਹਾਨੂੰ ਇਹ ਦੱਸ ਸਕਦੇ ਹਾਂ ਕਿ ਜਿਹੜਾ 41A CrPC ਦੇ ਤਹਿਤ ਨੋਟਿਸ ਜਾਰੀ ਕਰਦੇ ਹਾਂ ਅਸੀਂ ਅਕਿਊਜ਼ ਨੂੰ, ਅਕਿਊਜ਼ ਨੇ ਜੁਆਇਨ ਕਰ ਲਈ ਹੈਗੀ ਹੈ ਇਨਵੈਸਟੀਗੇਸ਼ਨ।
ਤੇ ਉਹ Online ਸਾਰੀ ਕੀਤੀ ਸੀ ਉਹਨਾਂ ਨੇ?
ਜੀ।
ਤੇ ਉਹਦੇ ਵਿੱਚ ਕੀ ਉਹ ਜਿਹੜੀ ਗ੍ਰਿਫਤਾਰੀ ਦੀ ਗੱਲ ਕੀਤੀ ਜਾ ਰਹੀ, ਕਿਉਂਕਿ ਨਾਨ ਬੇਲੇਬਲ ਅਫੈਂਸ, ਉਹਦੇ ਕੀ ਅਪਡੇਟ ਹੈ?
ਜੀ ਜੀ। ਦੇਖੋ, ਅਜੇ ਤਫਤੀਸ਼ ਜਾਰੀ ਹੈਗੀ ਹੈ। ਸਿੰਸ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਾਨੂੰ ਨੋਟਿਸ ਦੇਣਾ ਮੈਂਡੇਟਰੀ ਹੁੰਦਾ ਹੈਗਾ 7 ਸਾਲਾਂ ਤੋਂ ਘੱਟ ਦੀ ਸਜ਼ਾ ਹਰੇਕ ਵਿੱਚ, ਤੇ ਅਜੇ ਦੋਸ਼ੀ ਨੇ ਜੁਆਇਨ ਕਰ ਲਈ ਹੈ ਇਨਵੈਸਟੀਗੇਸ਼ਨ। ਅੱਗੇ ਇਨਵੈਸਟੀਗੇਸ਼ਨ ਜਿਸ ਓਰ ਆਪਣਾ ਰੁਖ ਲਏਗੀ, ਉਸੇ ਤਰੀਕੇ ਤੋਂ ਅੱਗੇ ਗ੍ਰਿਫਤਾਰੀ ਪਾਈ ਜਾਏਗੀ।
ਕਦੋਂ ਤੱਕ ਤਫਤੀਸ਼ ਪੂਰੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ?
ਅਸੀਂ ਜੰਗੀ ਪੱਧਰ ਤੇ ਕਰ ਰਹੇ ਹਾਂ ਜੀ।